ਜਿਹੜੀ ਗੰਗਾ ਨਗਰ ਨੂੰ ਜਾਂਦੀ ਆ ਰਾਸਤਾ ਨੂੰ, ਉਸ ਨਹਿਰ ਦੇ ਵਿੱਚ ਵੀ ਸਿਲੰਡਰ ਵੀ ਸੁੱਟੇ ਗਏ।
ਜੀ ਜੀ ਜੀ, ਉਹ ਨਹਿਰ ਇੱਥੋਂ ਸਿੱਧੀ ਸੜਕ ਜਿਹੜੀ ਜਾਂਦੀ ਹੈ ਜੀ, ਉਸ ਨਹਿਰ ਤੇ ਚੜ ਜਾਂਦੀ ਆ।
ਅੱਛਾ।
ਝੋਕ ਹਰੀਹਰ ਤੋਂ ਆ ਕੇ ਉਹ ਬਾਲੇ ਵਾਲੇ ਹੈਡ ਦੇ ਵਿੱਚ ਪੈਂਦੀ ਨਹਿਰ। ਉਸ ਨਹਿਰ ਦੇ ਵਿੱਚ ਵੀ ਉਹ 5-7 ਸਿਲੰਡਰ ਸੁੱਟਦਿਆਂ ਨੂੰ ਵੇਖਿਆ ਬੰਦਿਆਂ ਨੇ।
ਅੱਛਾ।
ਹਾਂਜੀ, ਉਹ ਸੁੱਟਦਿਆਂ ਨੂੰ ਵੇਖਿਆ। ਉਦੋਂ ਉਹਨਾਂ ਦਿਨਾਂ 'ਚ ਨਾ ਏਜੰਸੀਆਂ ਦੇ ਛਾਪੇ ਛੂਪੇ 'ਚ ਵੱਜੇ, ਉਹਨਾਂ ਦੇ ਦਿਮਾਗ 'ਚ ਆਇਆ ਵੀ ਖਰੇ ਕੋਈ ਸਿਲੰਡਰ ਚੋਰੀ ਚਾਰੀ ਦੀ ਜਾਂ ਕਿਸ ਤਰ੍ਹਾਂ ਉਹ ਸਿਲੰਡਰ ਸੁੱਟਦੇ ਪੈਣ ਜਿਹੜੇ ਖਰੇ ਕਾਹਦੇ ਨੇ।
ਇਹ ਤਾਂ ਤੁਹਾਡਾ ਅਨੁਮਾਨ ਆ ਹਨਾ?
ਅਨੁਮਾਨ ਆ ਸਾਡਾ, ਹਾਂਜੀ। ਇਹ ਤਾਂ ਜਦੋਂ ਉਹਨਾਂ ਝੋਨਾ ਤੇ ਉਹ ਦਰਖਤ ਵੇਖੋ ਕਿੱਥੋਂ ਤੱਕ ਸੜਿਆ ਜੀ। ਅਜੇ ਲਾਗੇ ਬੰਨੇ ਕੋਈ ਬੰਦਾ ਕੰਮ ਨਹੀਂ ਸੀ ਕਰਦਾ, ਨਹੀਂ ਤਾਂ ਹੋ ਸਕਦਾ ਕਿਸੇ ਬੰਦੇ ਦਾ ਵੀ ਨੁਕਸਾਨ ਹੁੰਦਾ।
ਦਰਖਤ ਤਾਂ ਬਾਈ ਜੀ ਫਿਰ ਸੈਂਕੜੇ ਨੇ ਜਿਹੜੇ ਇੱਥੇ ਸੜ ਗਏ ਨੇ ਲਾਗੇ ਤਾਗੇ।
ਹਾਂਜੀ ਹਾਂਜੀ, ਅਜੇ ਮੀਂਹ ਪੈਣ ਕਾਰਨ ਥੋੜਾ ਜਿਹਾ 4-5 ਦਿਨ ਪਹਿਲਾਂ ਵੀ ਮੀਂਹ ਪਿਆ, ਕੱਲ ਵੀ ਪਿਆ, ਉਹਦੇ ਨਾਲ ਥੋੜਾ ਜਿਹਾ ਮੀਂਹ ਪੈਣ ਨਾਲ ਇਹਨਾਂ ਨੂੰ ਰਾਹਤ ਮਿਲੀ ਹੈ ਰੁੱਖਾਂ ਨੂੰ, ਨਹੀਂ ਤਾਂ ਬਹੁਤ ਜ਼ਿਆਦਾ ਸੜ ਚੁੱਕੇ ਸੀ ਤੇ ਗੰਦਾ ਮੁਸ਼ਕ ਇੱਥੋਂ ਆਉਂਦਾ ਹੈ।
ਮੰਗ ਕੀ ਆ ਪ੍ਰਸ਼ਾਸਨ ਤੋਂ, ਕੀ ਕੀਤਾ ਜਾਣਾ ਚਾਹੀਦਾ?
ਸਾਡੀ ਤੇ ਇਹੋ ਮੰਗ ਹੈ ਵੀ ਇਸ ਚੀਜ਼ ਨੂੰ ਵੇਖਿਆ ਜਾਵੇ, ਪਰਖਿਆ ਜਾਵੇ ਵੀ ਇਹ ਕੀ ਚੀਜ਼ ਆ। ਅੱਜ ਇਹ ਛੋਟਾ ਨੁਕਸਾਨ ਹੋਇਆ, ਕੱਲ ਨੂੰ ਵੱਡਾ ਹੋ ਸਕਦਾ। ਏਅਰ ਫੋਰਸ ਦਾ ਇੱਥੇ ਲਾਗੇ ਆ ਸੈਂਟਰ, ਮਿਲਟਰੀ ਦਾ ਸੈਂਟਰ।